ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sach Di Khoj 1992 ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਅੱਜ ਆਪਾਂ ਗੱਲ ਕਰਾਂਗੇ ਜੀ ਭਾਈ ਬਲਜੀਤ ਸਿੰਘ ਬੱਬਰ ਬਾਰੇ। ਫਰੀਦਕੋਟ ਜ਼ਿਲ੍ਹੇ ਦੇ ਬਾਜਾਖਾਨਾ ਕਸਬੇ ਤੋਂ ਕੋਈ 5 ਕਿਲੋਮੀਟਰ ਦੂਰ ਮੇਨ ਸੜਕ ਦੇ ਪਾਸੇ ਪਿੰਡ ਮੱਲ੍ਹਾ। ਪਤਾ ਲੱਗਿਆ ਕਿ ਇਸ ਸੰਘਰਸ਼ ਦੌਰਾਨ ਇਸ ਪਿੰਡ ਦੇ ਦੋ ਲਾਲ ਸ਼ਹੀਦ ਹੋਏ ਨੇ, ਸ਼ਹੀਦ ਭਾਈ ਜਸਵੀਰ ਸਿੰਘ ਬੱਬਰ ਤੇ ਸ਼ਹੀਦ ਭਾਈ ਬਲਜੀਤ ਸਿੰਘ ਬੱਬਰ। ਇਸ ਪਿੰਡ ਦੀਆਂ ਗਲੀਆਂ ਵਿੱਚ ਹੀ ਤੁਰਨਾ ਸਿੱਖ ਕੇ ਜਵਾਨ ਹੋਏ ਸੀ। ਮਾਵਾਂ ਨੇ ਚੂਰੀਆਂ ਕੁੱਟ-ਕੁੱਟ ਖਵਾ ਕੇ, ਅੱਧ ਰਿੜਕਿਆਂ ਦੇ ਛੰਨੇ ਭਰ ਪਿਆ ਕੇ, ਪਾਲ ਪੋਸ ਕੇ ਕੌਮ ਦੇ ਲੇਖੇ ਲਾ ਦਿੱਤੇ। ਜਦੋਂ ਦੋਹਾਂ ਸ਼ਹੀਦ ਸਿੰਘਾਂ ਦੀਆਂ ਪਿੰਡ ਦੇ ਵਾਸੀਆਂ ਨਾਲ ਗੱਲਾਂ ਕੀਤੀਆਂ ਗਈਆਂ ਤਾਂ ਇੱਕ ਤਰਾਸਦੀ ਤੇ ਇੱਕ ਤਰਾਹ ਨੇ ਰੌਂਗਟੇ ਖੜ੍ਹੇ ਕਰਤੇ। ਸ਼ਹੀਦ ਭਾਈ ਜਸਵੀਰ ਸਿੰਘ ਬੱਬਰ ਦੇ ਪਰਿਵਾਰ ਦੇ ਮੈਂਬਰ ਤਾਂ ਮਿਲੇ, ਇੱਕ ਸਧਾਰਨ ਘਰ ਵੀ ਸੀ, ਪਰ ਭਾਈ ਬਲਜੀਤ ਸਿੰਘ ਦੇ ਪਰਿਵਾਰ ਦਾ ਇਸ ਪਿੰਡ ਵਿੱਚ ਕੋਈ ਨਹੀਂ ਸੀ ਤੇ ਨਾ ਹੀ ਘਰ ਤੇ ਨਾ ਹੀ ਪਰਿਵਾਰ ਤੇ ਨਾ ਹੀ ਕੋਈ ਨਿਸ਼ਾਨੀ, ਇੱਕ ਨਾਮ ਤੋਂ ਬਗੈਰ ਕੁਝ ਵੀ ਨਹੀਂ। ਸ਼ਹੀਦ ਭਾਈ ਬਲਜੀਤ ਸਿੰਘ ਦਾ ਜਿਹੜਾ ਜਨਮ ਇੱਕ ਸੁਲੱਖਣੀ ਮਾਂ ਦੀ ਕੁੱਖੋਂ ਸਰਦਾਰ ਹਰਨੇਕ ਸਿੰਘ ਜੀ ਦੇ ਘਰ ਪਿੰਡ ਮੱਲ੍ਹਾ 'ਚ ਹੋਇਆ। ਘਰ ਦੀ ਗਰੀਬੀ ਇਸ ਕਦਰ ਕਿ ਪਰਿਵਾਰ ਦੇ ਮੈਂਬਰ ਇੱਕ ਆਜੜੀ ਦੇ ਰੂਪ ਵਿੱਚ ਬੱਕਰੀਆਂ ਭੇਡਾਂ ਦੇ ਇੱਜੜ ਚਾਰ ਕੇ ਗੁਜ਼ਾਰਾ ਕਰ ਰਹੇ ਸੀ। ਜਿਸ ਤਰ੍ਹਾਂ ਕਿ ਪਿੰਡ ਵਿੱਚ ਆਮ ਹੀ ਇਹ ਪ੍ਰਚਲਿਤ ਹੈ ਕਿ ਮਾੜੇ ਦੀ ਬਹੂ ਹਰ ਇੱਕ ਦੀ ਭਰਜਾਈ ਜਾਂ ਗਰੀਬ ਕੰਮੀ ਦਾ ਪੁੱਠਾ ਨਾਂ ਲੈ ਕੇ ਪਿੰਡ ਦੇ ਧਰਦੇ ਨੇ, ਜਿਵੇਂ ਇਸ ਤਰ੍ਹਾਂ ਹੀ ਸ਼ਹੀਦ ਭਾਈ ਬਲਜੀਤ ਸਿੰਘ ਨੂੰ ਪਿੰਡ ਦੇ ਬੱਲੀ ਬੱਕਰੀਆਂ ਵਾਲਾ ਅਤੇ ਪਿਤਾ ਜੀ ਨੂੰ ਨੇਕੀ ਜਾਂ ਬੰਗਾਲੀ ਆਖ ਕੇ ਬੁਲਾਉਂਦੇ ਸਨ। ਪਿੰਡ ਦੀਆਂ ਕਈ ਬਜ਼ੁਰਗ ਔਰਤਾਂ ਤੋਂ ਸ਼ਹੀਦ ਭਾਈ ਬਲਜੀਤ ਸਿੰਘ ਜੀ ਦੀ ਮਾਤਾ ਦੇ ਨਾਮ ਬਾਰੇ ਪਤਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਕੋਈ ਉਹਨਾਂ ਦਾ ਪਤਾ ਨਾ ਲੱਗਿਆ। ਭਾਈ ਬਲਜੀਤ ਸਿੰਘ ਹੋਰੀਂ ਆਪਣੀਆਂ ਬੱਕਰੀਆਂ ਕਲਿਆਣ ਦੇ ਟਿੱਬਿਆਂ 'ਤੇ ਚਾਰਦੇ ਸਨ ਤਾਂ ਇੱਕ ਦਿਨ ਬਲਵਿੰਦਰ ਸਿੰਘ ਗੰਗਾ ਆਪਣੇ ਜਥੇ ਦੇ ਸਮੇਤ ਇਹਨਾਂ ਕੋਲ ਦੀ ਲੰਘ ਰਹੇ ਸੀ ਤਾਂ ਅਚਾਨਕ ਹੋਈ ਮੁਲਾਕਾਤ ਦੀ ਸਾਂਝ ਬੱਬਰਾਂ ਵੱਲੋਂ ਸ਼ੁਰੂ ਕੀਤੀ ਗਈ। ਜੰਗ ਦੀ ਇਸ ਸਾਂਝ ਬੱਕਰੀਆਂ ਵਾਲਿਆਂ ਨਾਲ ਬਣ ਗਈ। ਉਹਨਾਂ ਨੇ ਖਾੜਕੂ ਸਿੰਘਾਂ ਨੂੰ ਦੁੱਧ ਨਾਲ ਪੂਰੀ ਸੇਵਾ ਕੀਤੀ ਤੇ ਭਾਈ ਬਲਜੀਤ ਸਿੰਘ ਵੱਲੋਂ ਕਈ ਵਾਰ ਬੇਨਤੀ ਕਰਨ 'ਤੇ ਕਿ ਬਾਬਾ ਜੀ, ਮੈਨੂੰ ਜਥੇ ਦੇ ਨਾਲ ਰਲਾ ਲਓ, ਤਾਂ ਕਿਹਾ ਕਿ ਸਿੰਘਾ, ਇਹ ਬਾਣੀ ਹੀ ਤੇਰੇ ਲਈ ਅਸਲੀ ਹਥਿਆਰ ਹੈ। ਪਹਿਲਾਂ ਪਹਿਲਾਂ ਅੰਮ੍ਰਿਤ ਛਕ ਤਿਆਰ ਬਰ ਤਿਆਰ ਖਾਲਸਾ ਬਣ, ਬਾਣੀ ਪੜ੍ਹਿਆ ਕਰ, ਘੱਟੋ ਘੱਟ 3 ਘੰਟੇ ਨਾਮ ਅਭਿਆਸ ਕਰਿਆ ਕਰ, ਨਿਤਨੇਮ ਤੋਂ ਇਲਾਵਾ ਵੱਧ ਜਿੰਨੀ ਮਰਜ਼ੀ ਬਾਣੀ ਪੜ੍ਹ, ਫੇਰ ਤੈਨੂੰ ਜਥੇ ਵਿੱਚ ਸ਼ਾਮਲ ਕਰਾਂਗੇ। ਤਾਂ ਭਾਈ ਬਲਜੀਤ ਸਿੰਘ ਮੱਲ੍ਹਾ ਦੀ ਸਿੰਘਾਂ ਨਾਲ ਇਹ ਪਹਿਲੀ ਮੁਲਾਕਾਤ ਸੀ। ਇਸ ਪਹਿਲੀ ਮੁਲਾਕਾਤ ਨੇ ਭਾਈ ਮੱਲ੍ਹਾ ਦੀ ਜ਼ਿੰਦਗੀ ਦਾ ਮਾਰਗ ਬਦਲਤਾ। ਭਾਈ ਮੱਲ੍ਹਾ ਘਰ ਦੀ ਗਰੀਬੀ, ਤੰਗੀ ਤੁਰਸ਼ੀ ਕਾਰਨ ਸਿਰਫ ਬੱਕਰੀਆਂ ਚਾਰ ਕੇ ਹੀ ਗੁਜ਼ਾਰਾ ਕਰਦੇ ਸਨ।
ਜਦੋਂ ਸਿੰਘਾਂ ਨੇ ਦੇਖਿਆ ਕਿ ਇਹ ਤੱਤੇ ਤਪਦੇ ਟਿੱਬਿਆਂ ਉੱਪਰ ਨੰਗੇ ਪੈਰੀਂ ਹੀ ਬੱਕਰੀਆਂ ਚਾਰਦੇ ਹਨ ਤਾਂ ਸਿੰਘਾਂ ਨੇ ਕੁਝ ਮਾਇਆ ਉਹਨਾਂ ਨੂੰ ਦਿੱਤੀ। ਉਹਨਾਂ ਪੈਰਾਂ ਵਾਸਤੇ ਜੋੜੇ ਅਤੇ ਕੱਪੜੇ ਲਵੇ। ਸਿੱਖਾਂ ਵਾਲੇ ਪੁਲ ਉੱਪਰ ਨਜ਼ਦੀਕੀ ਪਿੰਡ ਸਿਵੀਆਂ, ਇਸ ਪਿੰਡ ਦੇ ਉੱਘੇ ਖਾੜਕੂ ਭਾਈ ਜਸਵਿੰਦਰ ਸਿੰਘ ਹੈਪੀ ਦੀ ਅੱਖੀਂ ਡਿੱਠੀ ਸ਼ਹੀਦਤ ਨੂੰ ਉਹ ਕਦੇ ਵੀ ਭੁੱਲ ਨਹੀਂ ਸੀ ਸਕੇ। ਬਲਜੀਤ ਸਿੰਘ ਨੇ ਬਠਿੰਡੇ 'ਚ ਰੈਣ ਸਬਾਈ ਸਮਾਗਮ ਤੇ ਅਖੰਡ ਕੀਰਤਨੀ ਜਥੇ ਦੇ ਸਿੰਘਾਂ ਤੋਂ ਅੰਮ੍ਰਿਤਪਾਨ ਕੀਤਾ ਤੇ ਗੁਰੂ ਦੇ ਲੜ ਲੱਗ ਗਏ ਤਾਂ ਬੱਬਰਾਂ ਦੇ ਜਥੇ ਵਿੱਚ ਗੁਪਤ ਸੇਵਾ ਕਰਨ ਲੱਗ ਪਏ। ਉਹਨਾਂ ਦੀ ਜ਼ਿੰਮੇਵਾਰੀ ਇਹ ਸੀ ਕਿ ਉਹ ਸਿੰਘਾਂ ਦਾ ਸਮਾਨ ਜਿੱਥੇ ਲੋੜ ਹੁੰਦੀ ਸੀ, ਬੱਕਰੀਆਂ ਦੇ ਨਾਲ ਲੈ ਕੇ ਜਾਂਦਾ ਹੁੰਦਾ ਤੇ ਪਹੁੰਚਦਾ ਕਰਦਾ। ਔਰ ਜੈਤੋ ਪੁਲਿਸ ਵੱਲੋਂ ਕਈ ਵਾਰ ਘਰੇ ਛਾਪੇ ਮਾਰੇ ਗਏ, ਪਰ ਘਰੇ ਕੋਈ ਨਹੀਂ ਸੀ ਮਿਲ ਸਕਿਆ ਸਮਾਨ। ਇੱਕ ਦਿਨ ਜੈਤੋ ਪੁਲਿਸ ਭਾਈ ਸਾਹਿਬ ਦੇ ਪਿਤਾ ਜੀ ਨੂੰ, ਸਰਦਾਰ ਹਰਨੇਕ ਸਿੰਘ ਨੂੰ ਪਿੰਡ 'ਚੋਂ ਚੱਕਣ ਲਈ ਕਾਮਯਾਬ ਹੋ ਗਈ। ਪੁਲਿਸ ਵੱਲੋਂ ਉਸ ਗਰੀਬ ਬਿਰਧ ਸਿੰਘ ਉੱਪਰ ਜ਼ੁਲਮ ਕੀਤੇ ਗਏ ਕਿ ਸ਼ੈਤਾਨੀ ਦਿਮਾਗ ਵੀ ਰੂਹ ਵੀ ਕੰਬ ਜਾਊਗੀ ਵੇਖ ਕੇ। ਉਸ ਬਿਰਧ ਨੂੰ ਆਪਣੇ ਪੁੱਤਰ ਬਲਜੀਤ ਸਿੰਘ ਬਾਰੇ ਕੁਝ ਵੀ ਪਤਾ ਨਹੀਂ ਸੀ ਕਿ ਉਹ ਕਿੱਥੇ ਹੈ। ਇੰਜ ਕਹਿ ਲਈਏ ਕਿ ਇੰਟੈਰੋਗੇਟ ਦਾ ਇਹਨਾਂ ਉੱਪਰ ਇੰਨਾ ਅਸਰ ਹੋਇਆ ਕਿ ਉਹ ਆਪਣਾ ਦਿਮਾਗੀ ਤਵੱਜਣ ਜਿਹੜਾ ਸੀ ਉਹ ਗਵਾ ਬੈਠੇ। ਨੰਗੇ ਸਿਰ ਉੱਪਰ ਕੋਈ ਕੱਪੜਾ ਨਹੀਂ, ਤੇੜ ਕਮੀਜ਼, ਹੱਥਾਂ 'ਚ ਲੀਰਾਂ ਇਕੱਠੀਆਂ ਕਰਕੇ ਫੜੀਆਂ ਉਹ ਜੈਤੋ ਦੇ ਪਿੰਡਾਂ ਵਿੱਚ ਫਿਰਦੇ ਰਹਿੰਦੇ ਸਨ। ਜੇਕਰ ਕੋਈ ਪੁੱਛਦਾ ਤਾਂ ਗੱਲ ਕਰਨ ਦਾ ਯਤਨ ਕਰਦਾ ਤਾਂ ਕਹਿੰਦੇ, ਮੈਂ ਆਪਣੇ ਬੱਲੀ ਬੱਬਰ ਨੂੰ ਲੱਭ ਰਿਹਾ ਹਾਂ। ਕਦੇ ਕਦੇ ਰੋ ਕੇ ਕਹਿੰਦੇ ਕਿ ਪੁਲਿਸ ਵਾਲਿਆਂ ਨੂੰ ਗਾਲ੍ਹਾਂ ਦਿੰਦੇ ਕਿ ਇਹ ਕੰਜਰ ਮੈਨੂੰ ਗਰੀਬ ਉੱਤੇ ਕੁੱਟ ਮਾਰ ਕਰਕੇ ਕਿਵੇਂ ਕਹਿ ਲਈਏ ਕਿ ਸਿੰਘਾਂ ਨੂੰ ਰੋਕ ਲੈਣਗੇ। ਬਾਅਦ ਵਿੱਚ ਪਤਾ ਲੱਗਾ ਕਿ ਇਸ ਗਰੀਬ ਬਜ਼ੁਰਗ ਦੀ ਲਾਸ਼ ਫਿਰ ਰੋੜੀ ਕਪੂਰੇ ਪਿੰਡ ਕੋਲੋਂ ਮਿਲੀ ਸੀ। ਜਜ਼ਬਾਤਾਂ ਦੇ ਵਹਿਣਾਂ 'ਚ ਤਸ਼ੱਦਦ ਦੀ ਪੀੜ ਨਾਲ ਆਪਣਾ ਆਪ ਰੋਲਦੇ ਉਹ ਜਿੱਥੇ ਥਾਣੇ ਦੇ ਗੇਟ ਮੂਹਰੇ ਟਿਕੀ ਟਿਕੀ ਲਾਈ ਬੈਠੇ, ਬਾਂਹ ਕੱਢ ਕੇ ਕਹਿ ਲਈਏ ਵੀ ਲਲਕਾਰੇ ਮਾਰ ਕੇ ਆਪਣਾ ਪਾਇਆ ਕੁੜਤਾ ਅੱਗੋਂ ਚੁੱਕ ਦਿੰਦੇ ਤੇ ਕਹਿੰਦੇ, ਸਾਲਿਓ, ਮੈਨੂੰ ਮਾਰਨ ਤੋਂ ਬਗੈਰ ਤੁਸੀਂ ਕਰ ਵੀ ਕੀ ਸਕਦੇ ਹੋ? ਬਾਜ਼ਾਰਾਂ 'ਚ ਲੋਕ, ਰੇਹੜੀਆਂ ਵਾਲੇ, ਹਰ ਚੀਜ਼ ਹਰ ਰੋਜ਼ ਇਹ ਕਹਾਣੀ ਤੱਕਦੇ। ਘੁਸਰ-ਮੁਸਰ ਵਿੱਚ ਸਾਰੇ ਹੀ ਕਹਿੰਦੇ ਕਿ ਇਸ ਬਿਰਧ ਉੱਪਰ ਬੜਾ ਅੱਤਿਆਚਾਰ ਹੋਇਆ। ਲੋਕ ਦੱਸਦੇ ਸਨ ਕਿ ਜਦੋਂ ਥਾਣੇ ਦੇ ਇਸ ਬਿਰਧ ਨੇ ਇੰਨਾ ਤਸ਼ੱਦਦ ਹੋਇਆ ਕਿ ਮਤਲਬ ਕਿ ਬੱਸ ਕਹਿ ਲਈਏ ਕੁਝ ਕਹਿ ਨਹੀਂ ਸਕਦੇ। ਬਲਜੀਤ ਸਿੰਘ ਜੋ ਪਹਿਲਾਂ ਗੁਰੂ ਸੇਵਾ ਕਰਦੇ ਸਨ, ਘਰ ਛੱਡਣ ਤੋਂ ਬਾਅਦ ਬੱਬਰਾਂ ਦੇ ਜਥੇ ਵਿੱਚ ਸ਼ਾਮਲ ਹੋ ਕੇ ਜ਼ਿਲ੍ਹਾ ਬਠਿੰਡਾ ਦੇ ਪਿੰਡ ਭੋਖੜੇ 'ਚ ਉਹ ਘੇਰੇ 'ਚ ਆ ਗਏ। ਜ਼ਖਮੀ ਹੋਣ ਦੇ ਬਾਵਜੂਦ ਉਹ ਘੇਰੇ ਵਿੱਚੋਂ ਨਿਕਲਣ ਵਿੱਚ ਕਾਮਯਾਬ ਹੋ ਗਏ। ਉਹਨਾਂ ਨੂੰ ਸਕੂਟਰ 'ਤੇ ਜਾਂਦਿਆਂ ਗੋਲੀਆਂ ਲੱਗ ਗਈਆਂ ਸਨ।
ਇਸ ਲਈ ਕਾਫੀ ਅੱਗੇ ਜਾ ਕੇ ਇੱਕ ਬੱਸ ਵਿੱਚ ਸਵਾਰ ਹੋ ਗਏ। ਕੁਦਰਤ ਦੀ ਖੇਡ ਕਿ ਜਿਹੜੇ ਦੁਸ਼ਟ ਨੂੰ ਉਹ ਸੋਧਣ ਨਿਕਲੇ ਸੀ, ਉਹ ਉਹਨਾਂ ਦੇ ਕੋਲ ਹੀ ਬੈਠਾ ਸੀ। ਇਕੱਲੀ ਨੂੰ ਲਲਕਾਰ ਲਿਆ ਤੇ ਬੱਸ ਰੁਕ ਗਈ। ਜਦੋਂ ਭਾਈ ਸਾਹਿਬ ਨੂੰ ਜੱਫਾ ਮਾਰ ਲਿਆ ਗਿਆ ਤਾਂ ਇੱਥੇ ਹੀ ਭੋਖੜੇ ਵਾਲੀ ਕਹਾਣੀ ਫੇਰ ਤੁਰ ਪਈ। ਫਿਰ ਭੁੱਲੇ ਦੇ ਘੇਰੇ ਵਿੱਚ ਆ ਗਏ। ਇੱਥੋਂ ਬਾਅਦ 'ਚੋਂ ਨਿਕਲ ਕੇ ਉਹਨਾਂ ਨੇ ਇੱਕ ਟਰੈਕਟਰ ਲਿਆ। ਗੋਲੀਆਂ ਲੱਗੀਆਂ ਹੋਣ ਕਾਰਨ ਇਹਦਾ ਖੂਨ ਵੀ ਕਾਫੀ ਵਹਿ ਗਿਆ ਸੀ। ਤਦ ਤੱਕ ਪੁਲਿਸ ਨੇ ਸਾਰੇ ਰਸਤੇ ਸੀਲ ਕਰਦੇ ਹੋਏ ਦੋਹਾਂ ਜ਼ਿਲ੍ਹਿਆਂ ਦੀ ਪੁਲਿਸ ਨੇ ਫੇਰ ਘੇਰ ਲਿਆ। ਫਿਰ ਉਹਨਾਂ ਟਰੈਕਟਰ ਛੱਡ ਦਿੱਤਾ ਤੇ ਪੈਦਲ ਤੁਰੇ ਜਾ ਰਹੇ ਸੀ। ਰਾਹ ਵਿੱਚ ਇੱਕ ਮਾਂ ਤੋਂ ਪਾਣੀ ਮੰਗਿਆ ਤਾਂ ਮਾਂ ਨੇ ਕਿਹਾ, "ਖਾੜਕੂ ਹੋ ਕੇ ਪਾਣੀ ਮੰਗਦਾ?" ਤਾਂ ਭਾਈ ਸਾਹਿਬ ਨੇ ਉੱਤਰ ਦਿੱਤਾ, "ਮਾਤਾ, ਮੈਨੂੰ ਪਾਣੀ ਦੀ ਪਿਆਸ ਨਹੀਂ, ਮੈਂ ਤਾਂ ਇੱਕ ਕੈਪਸੂਲ ਖਾਣੀ ਹੈ ਸਾਇਨਾਈਡ ਦੀ।" ਤਾਂ ਭਾਈ ਸਾਹਿਬ ਉੱਥੋਂ ਖਿਸਕਦੇ ਹੋਏ ਇੱਕ ਚਰੀ ਦੇ ਖੇਤ ਵਿੱਚ ਵੜ ਗਏ ਤੇ ਬਿਲਕੁਲ ਇੱਕ ਸਧਾਰਨ ਪਿਸਤੌਲ ਨਾਲ ਦੋ ਜ਼ਿਲ੍ਹਿਆਂ ਦੀ ਪੁਲਿਸ ਨਾਲ ਆਖਰੀ ਗੋਲੀ ਤੱਕ ਫਿਰ ਇਹ ਲੜਦੇ ਰਹੇ। ਜਦੋਂ ਗੋਲੀਆਂ ਮੁੱਕ ਗਈਆਂ ਤਾਂ ਗੁਰੂ ਅੱਗੇ ਸ਼ੁਕਰਗੁਜ਼ਾਰੀ ਦੀ ਅਰਦਾਸ ਕਰਕੇ ਇਹਨਾਂ ਨੇ ਸਾਇਨਾਈਡ ਸੀ ਜਿਹੜੀ ਉਹ ਛਕ ਲਈ ਤਾਂ ਭਾਈ ਬਲਜੀਤ ਸਿੰਘ ਬੱਬਰ ਮੱਲ੍ਹਾ ਗੁਰੂ ਦੀ ਗੋਦ 'ਚ ਜਾ ਬੈਠੇ। ਫਰੀਦਕੋਟ, ਬਠਿੰਡਾ ਜਿਨ੍ਹਾਂ ਜ਼ਿਲ੍ਹਿਆਂ ਦੇ ਪੂਰੇ ਕਮਾਂਡੋ ਆਪਣੇ ਖੋਜੀ ਕੁੱਤਿਆਂ, ਬੁਲਟ ਪ੍ਰੂਫ ਟਰੈਕਟਰਾਂ ਦੇ ਨਾਲ ਚਰੀ ਦੇ ਖੇਤ ਨੂੰ ਘੇਰੀ ਬੈਠੇ ਸਨ। ਕੋਈ ਮਾਈ ਦਾ ਲਾਲ ਚਰੀ ਦੇ ਖੇਤ 'ਚ ਵੜਨ ਲਈ ਤਿਆਰ ਨਹੀਂ ਸੀ। 2 ਘੰਟੇ 4 ਕਨਾਲਾਂ ਚਰੀ ਉੱਪਰ ਮਸ਼ੀਨ ਗੰਨਾਂ ਦੀ ਫਾਇਰਿੰਗ ਕਰਕੇ ਫਿਰ ਕੂਹਣੀਆਂ ਭਾਰ ਰੁੜ੍ਹ ਰੁੜ੍ਹ ਕੇ ਬੁਲਟ ਪ੍ਰੂਫ ਟਰੈਕਟਰਾਂ ਨਾਲ ਚਰੀ ਵਿੱਚ ਵੜੇ। ਇਹ ਵੀ ਫਿਰ ਨੇੜੇ ਨਹੀਂ ਗਏ ਡਰਦੇ, ਪਹਿਲਾਂ ਕੁੱਤਿਆਂ ਤੋਂ ਖੋਜ ਕਰਵਾਈ, ਫਿਰ ਲਾਸ਼ ਦੇ ਨੇੜੇ ਗਏ। ਪੂਰੇ 36 ਘੰਟੇ ਇਕੱਲੇ ਸਿੰਘ ਨੇ ਦੋ ਜ਼ਿਲ੍ਹਿਆਂ ਦੀ ਪੁਲਿਸ ਨੂੰ ਵਖਤ ਪਾਈ ਰੱਖਿਆ ਸੀ। ਸ਼ਹੀਦ ਭਾਈ ਬਲਜੀਤ ਸਿੰਘ ਬੱਬਰ ਅੱਲ੍ਹੜ ਉਮਰੇ ਆਪਣੇ ਸਾਥੀਆਂ, ਆਪਣੇ ਪਿੰਡ ਨੂੰ ਅਲਵਿਦਾ ਕਹਿ ਗਏ। ਜਦੋਂ ਪਿੰਡ ਮੱਲ੍ਹਾ ਵਿੱਚ ਉਸ ਪਰਿਵਾਰ ਬਾਰੇ ਜਾਣਕਾਰੀ ਹਾਸਲ ਕਰਨੀ ਚਾਹੀ ਤਾਂ ਪਤਾ ਲੱਗਿਆ ਕਿ ਉਹਨਾਂ ਦਾ ਪਿੰਡ ਵਿੱਚ ਕੋਈ ਨਹੀਂ, ਨਾ ਕੋਈ ਘਰ ਤੇ ਨਾ ਪਰਿਵਾਰ, ਨਾ ਨਿਸ਼ਾਨੀ ਬਚੀ। ਜਦੋਂ ਕਿ ਗਰੀਬ ਦਿਹਾੜੀਦਾਰ ਤੋਂ ਪਤਾ ਕੀਤਾ, ਕਹਿੰਦਾ ਬੱਲੀ ਚੰਗਾ ਮੁੰਡਾ ਸੀ, ਅਣਖੀਲਾ ਸੀ, ਬੜੀਆਂ ਗੰਭੀਰ ਗੱਲਾਂ ਕਰਦਾ ਹੁੰਦਾ ਸੀ। ਪਿੰਡ ਦੇ ਸਾਰੇ ਹੀ ਖਾਸ ਕਰਕੇ ਗਰੀਬ ਘਰ ਉਹਦੇ 'ਤੇ ਬਹੁਤ ਮਾਣ ਕਰਦੇ ਨੇ। ਮੱਲੀ ਕਹਿੰਦਾ ਹੁੰਦਾ ਸੀ ਕਿ ਕੁਝ ਲੋਕ ਅਜਿਹੇ ਹੁੰਦੇ ਨੇ ਸਿਰ ਝੁਕਾ ਕੇ ਗੁਲਾਮ ਹੋ ਜਾਂਦੇ ਹੈ, ਪਰ ਕੁਝ ਲੋਕ ਅਜਿਹੇ ਵੀ ਹੁੰਦੇ ਨੇ ਸਿਰ ਉਠਾ ਕੇ ਵਕਤ ਹੀ ਬਦਲ ਦਿੰਦੇ ਹੈ। ਤਾਂ ਅਸੀਂ ਗਰੀਬੀ ਕਰਕੇ ਬੱਕਰੀਆਂ ਤਾਂ ਚਾਰ ਲਈਆਂ, ਪਰ ਬੇਅਣਖੇ ਹੋ ਕੇ ਸਿਰ ਸੁੱਟ ਕੇ ਨਹੀਂ ਜੀਏ। ਤਾਂ ਜਿਹੜੀ ਇਹਨਾਂ ਦੀ ਲਾਸ਼ ਫਿਰ ਭਾਈ ਬਲਜੀਤ ਸਿੰਘ ਉਹਨਾਂ ਦੀ ਇਹ ਪਿੰਡ ਨੂੰ ਸੌਂਪ ਦਿੱਤੀ। ਪਿੰਡ ਨੇ ਉਹਨਾਂ ਦੀਆਂ ਰਸਮਾਂ ਜਿਹੜੀਆਂ ਸਨ ਪੂਰੀਆਂ ਕੀਤੀਆਂ ਤੇ ਜਾਂ ਸਾਥੀ ਸਿੰਘਾਂ ਨੇ ਉਹਨਾਂ ਦਾ ਭੋਗ ਪਾਇਆ। ਉਸ ਦਿਨ ਤੋਂ ਬਾਅਦ ਸ਼ਹੀਦ ਪਿੰਡ ਦਾ ਨਾਂ ਪਿੰਡ ਮੱਲ੍ਹਾ ਦੀਆਂ ਸੱਥਾਂ ਵਿੱਚ ਹੀ ਰਹਿ ਗਿਆ। ਬਾਕੀ ਪਿੰਡ ਜਿਹੜਾ ਸੀ, ਪਿੰਡ ਨਾਲ ਜਿਹੜੀ ਆਖਰੀ ਸਾਂਝ ਇਹ ਬਿਲਕੁਲ ਹੀ ਟੁੱਟ ਗਈ ਸੀ। ਸਿਰਫ ਇੱਕ ਅੰਦਾਜ਼ਾ ਹੀ ਦੱਸ ਸਕਦੇ ਹਾਂ ਕਿ ਬੱਲੀ ਬੱਬਰ ਜੁਲਾਈ 1999 ਨੂੰ ਸ਼ਹੀਦ ਹੋਇਆ ਸੀ। ਬੱਲੀ ਬੱਕਰੀਆਂ ਵਾਲੇ ਦੀ ਕਹਾਣੀ।
ਅੱਗੇ ਮਿਲਦੇ ਹਾਂ ਜੀ ਨਵੀਂ ਵੀਡੀਓ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀਆਂ ਲੱਗਦੀਆਂ ਤਾਂ ਪਲੀਜ਼ ਵੀਡੀਓ ਨੂੰ ਸ਼ੇਅਰ ਕਰੋ, ਕਮੈਂਟ ਲਾਈਕ ਜ਼ਰੂਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।